ਧੰਨ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਗੀਐ। ਜਿਉ ਬੁਲਾਵੈ ਤੂੰ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤਿ ਪਿਆਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਸਹਿਜ ਸਮਾਇਓ ਦੇਵਾ, ਮੋਕੋ ਸਤਿਗੁਰ ਭਏ ਦਿਆਲ ਦੇਵਾ। ਸਹਿਜ ਸਮਾਇਓ ਦੇਵਾ। ਮੋਕੋ ਸਤਿਗੁਰ ਭਏ ਦਿਆਲ ਦੇਵਾ। ਰਹਾਉ। ਕਾਟ ਜੇਵਰੀ ਕੀਓ ਦਾਸਰੋ ਸੰਤਨ ਟਹਿਲਾਇਓ। ਏਕ ਨਾਮ ਕੋ ਥੀਓ ਪੂਜਾਰੀ, ਮੋਕੋ ਅਚਰਜ ਗੁਰ ਹੈ ਦਿਖਾਇਓ। ਭਇਓ ਪ੍ਰਗਾਸ ਸਰਬ ਉਜਿਆਰਾ, ਗੁਰ ਗਿਆਨ ਮਨੈ ਪ੍ਰਗਟਾਇਓ। ਅੰਮ੍ਰਿਤ ਨਾਮ ਪੀਓ ਮਨ ਤ੍ਰਿਪਤਿਆ, ਅਨ ਭੈ ਠਹਿਰਾਇਓ। ਮਾਨ ਆਗਿਆ ਸਰਬ ਸੁਖ ਪਾਏ, ਦੁਖਾਂ ਠਾਉ ਗਵਾਇਓ। ਜੋ ਸੋ ਪ੍ਰਸੰਨ ਭਏ ਪ੍ਰਭ ਠਾਕੁਰ, ਸਭ ਆਨੰਦ ਰੂਪ ਦਿਖਾਇਓ। ਨਾ ਕਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਕਹੋ ਨਾਨਕ ਅਗਮ ਅਗਮ ਗੈ ਠਾਕੁਰ, ਭਗਤ ਟੇਕ ਕਰ ਨਾਇਓ। ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਕਹੋ ਨਾਨਕ ਅਗਮ ਅਗਮ ਗੈ ਠਾਕੁਰ, ਭਗਤ ਟੇਕ ਕਰ ਨਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਰਹਿਮਤਾਂ ਦੇ ਘਰ, ਬਖਸ਼ਾਂ ਦੇ ਦਾਤੇ, ਦੀਨ ਦੁਨੀਆ ਦੇ ਰੱਖਿਅਕ, ਮੁਰਸ਼ਦੇ ਵਲੀ, ਸਾਂਝੀ ਵਾਲਤਾ ਨੂੰ ਸਾਂਝਾ ਉਪਦੇਸ਼ ਕਰਤਾ ਸ਼ਬਦ ਗੁਰੂ, ਸਿਧਾਂਤਕ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਚਰਨ ਛੋਹ ਪ੍ਰਾਪਤ ਕਰ ਰਹੇ ਸਤਸੰਗੀ ਜਨੋ, Thakhat shri khasgadh sahib Khalsa ਪੰਥ ਦੀ ਜਨਮ ਭੂਮੀ, ਇਸ ਪਾਵਨ ਸਥਾਨ ਦੇ ਦਰਸ਼ਨ ਦੀਦਾਰ ਕਰ ਰਹੇ ਔਰ ਸਤਿਗੁਰੂ ਦੀ ਰੱਬੀ ਬਾਣੀ, ਇਲਾਹੀ ਬਾਣੀ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ। ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀਆਂ ਦਾ ਆਗਾਜ਼ ਹੋਇਆ। ਸਤਿਗੁਰੂ ਦੀ ਦਇਆ ਔਰ ਕਿਰਪਾ ਰਹਿਮਤ ਸਦਕਾ ਆਪ ਸੰਗਤਾਂ ਨੇ ਗੁਰਮੁਖ ਸਵਾਰਿਆਂ ਪਾਸੋਂ ਰੱਬੀ ਬਾਣੀ, ਇਲਾਹੀ ਬਾਣੀ, ਆਸਾ ਕੀ ਵਾਰ ਦਾ ਸ਼ਬਦ ਕੀਰਤਨ ਸਰਵਣ ਕੀਤਾ ਹੈ। ਇਸ ਪਾਵਨ ਸਥਾਨ ਤੇ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਅੰਦਰੋਂ ਪਿਤਾ ਗੁਰਦੇਵ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ, ਜੋ ਕਿ ਅੰਗ 209 ਉੱਪਰ ਸੁਸ਼ੋਭਿਤ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਓ, ਅੱਜ ਦੇ ਇਹਨਾਂ ਮੁਬਾਰਕ ਬਚਨਾਂ ਅੰਦਰ ਜੋ ਬਖਸ਼ਿਸ਼, ਰਹਿਮਤ, ਕਿਰਪਾ ਵਰਤਾ ਰਹੇ ਨੇ, ਆਓ ਸਤਿਗੁਰੂ ਦੀ ਬਖਸ਼ਿਸ਼, ਰਹਿਮਤ, ਕਿਰਪਾ ਦੇ ਪਾਤਰ ਬਣ ਸਕੀਏ। ਆਪ ਸੰਗਤ ਬਖਸ਼ੋ ਆਸੀਸ, ਬਾ ਅਦਬ ਬਾ ਸਤਕਾਰ ਸਾਹਿਬਾਂ ਨੂੰ ਝੁਕਾਓ ਸੀਸ। ਉਚਾਰਨ ਕਰੋ ਜੀ, ਸਤਨਾਮ ਸ਼੍ਰੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਰਹਾਉ ਦੇ ਬੰਦ ਅੰਦਰ, ਸਹਿਜ ਸਮਾਇਓ ਦੇਵ, ਮੋਕੋ ਸਤਿਗੁਰ ਭਏ ਦਿਆਲ ਦੇਵ। ਹੇ ਪ੍ਰਭੂ, ਆਪ ਜੀਆਂ ਨੇ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਕੀਤੀ। ਮੈਨੂੰ ਆਤਮਿਕ ਅਡੋਲ ਅਵਸਥਾ ਜਿਹਨੂੰ ਸਹਿਜ ਕਿਹਾ ਜਾਂਦਾ, ਉਹ ਆਤਮਿਕ ਅਡੋਲ ਅਵਸਥਾ ਬਖਸ਼ਿਸ਼ ਕੀਤੀ। ਸਤਿਗੁਰੂ ਜੀ, ਮੈਂ ਉਸ ਵਿੱਚ ਅਭੇਦ ਹੋ ਗਿਆ। ਇਹ ਆਪ ਜੀ ਦੀ ਕਿਰਪਾ, ਕਿਉਂਕਿ ਸਹਿਜ ਬਾਰੇ ਕੁਝ ਵਿਚਾਰਿਆ ਨਹੀਂ ਜਾ ਸਕਦਾ, ਇਸ ਅਵਸਥਾ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ, ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੈ ਜਾਏ ਨਾ ਮੁਕਾਤੀ, ਹਲਕੀ ਲੱਗੈ ਨਾ ਭਾਰੀ। ਕਿਉਂਕਿ ਸਹਿਜ ਜੋਗ ਹੈ, ਉਹ ਅੰਦਰ ਦੀ ਇੱਕ ਅਵਸਥਾ ਹੈ। ਇਸ ਨੂੰ ਬਿਆਨ ਕਰਨਾ ਬੜਾ ਔਖਾ ਹੈ, ਕਿਉਂਕਿ ਜੋ ਕਰਮ ਅਸੀਂ ਕਰ ਰਹੇ ਹਾਂ, ਮੈਂ ਸੋਚਾਂ ਕਿ ਮੈਂ ਬੜਾ ਸਹਿਜ ਹਾਂ ਜਾਂ ਫਲਾਣਾ ਬੰਦਾ ਬੜਾ ਸਹਿਜ ਹੈ, ਇਹ ਤੁਸੀਂ ਉਹਦੇ ਅੰਦਰ ਦੀ ਅਵਸਥਾ ਬਿਆਨ ਨਹੀਂ ਕਰ ਸਕਦੇ, ਕਿਉਂਕਿ ਜੋ ਸਾਨੂੰ ਸਹਿਜ ਲੱਗਦਾ ਕਈ ਵਾਰੀ ਉਹ ਹੁੰਦਾ ਨਹੀਂ। ਜੋ ਸਾਨੂੰ ਬਾਹਰੀ ਸਹਿਜ ਲੱਗਦਾ ਉਹ ਸਹਿਜ ਨਹੀਂ ਹੁੰਦਾ।
ਪਰ ਜੋ ਆਪ ਬਿਆਨ ਕਰ ਰਿਹਾ ਵੀ ਮੈਂ ਬੜਾ ਸਹਿਜ ਹਾਂ, ਮੈਂ ਬੜਾ ਆਨੰਦ ਚ ਹਾਂ, ਕਈ ਵਾਰੀ ਇਹ ਗੱਲ ਵੀ ਝੂਠੀ ਪੈ ਜਾਂਦੀ। ਇਸ ਲਈ ਭਗਤ ਬਾਬਾ ਕਬੀਰ ਸਾਹਿਬ ਕਹਿੰਦੇ ਸਹਿਜ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਹਿਜ ਤੇ ਉਹ ਹੈ ਜਿਹੜਾ ਇੱਕ ਨਿਮਖ ਮਾਤਰ ਵੀ ਡੋਲਦਾ ਨਹੀਂ, ਇੱਕ ਨਿਮਖ ਮਾਤਰ ਵੀ ਖਿੰਡਦਾ ਨਹੀਂ। ਪਰ ਜਿਹੜਾ ਇਹ ਕਹਿ ਰਿਹਾ ਕਿ ਮੇਰੇ 'ਚ ਬੜਾ ਸਹਿਜ ਹੈ, ਉਹ ਕਿਤੇ ਨਾ ਕਿਤੇ ਖਿੰਡਿਆ ਜ਼ਰੂਰ ਹੋਵੇਗਾ ਔਰ ਖਿੰਡਦਾ ਹੋਵੇਗਾ, ਕਿਤੇ ਨਾ ਕਿਤੇ ਥਿੜਕਦਾ ਜ਼ਰੂਰ ਹੋਵੇਗਾ। ਸਹਿਜ ਆਉਣਾ ਔਰ ਸਹਿਜ ਮੰਨਣਾ ਬੜੀ ਔਖੀ ਗੱਲ ਹੈ। ਇਸ ਲਈ ਭਗਤ ਬਾਬਾ ਕਬੀਰ ਸਾਹਿਬ ਨੇ ਸ਼ਲੋਕਾਂ ਦੇ ਅੰਦਰ ਵੀ ਇਹ ਬਾਤ ਕਹੀ। ਉਹ ਆਪਣੀ ਜਾਤ ਕਦੀ ਲੁਕਾਉਂਦੇ ਨਹੀਂ, ਜਿੰਨੇ ਵੀ ਭਗਤ ਹੋਏ ਉਹਨਾਂ ਡੰਕੇ ਦੀ ਚੋਟ ਤੇ ਬਾਤ ਕਹੀ ਵੀ ਸਾਡੀ ਇਹ ਜਾਤ।